ਦਰਸ਼ਨ ਕਰੋ ਜੀ ਗੁਰਦੁਆਰਾ ਸ਼੍ਰੀ ਨਾਨਕ ਝੀਰਾ ਸਾਹਿਬ ਬਿਦਰ ਕਰਨਾਟਕਾ। ਜਦੋਂ ਸੰਸਾਰ ਦੇ ਵਿੱਚ ਜ਼ੁਲਮ ਝੂਠ ਹੱਦੋਂ ਟੱਪਿਆ ਤੇ ਉਦੋਂ ਪ੍ਰਮਾਤਮਾ ਦੇ ਵੱਲੋਂ ਹੀ ਕਿਸੇ ਨਾ ਕਿਸੇ ਮਹਾਂਪੁਰਸ਼ ਨੂੰ ਸੱਚ ਦੇ ਧਰਮ ਵਰਤਾਉਣ ਦੇ ਲਈ ਸ੍ਰਿਸ਼ਟੀ ਤੇ ਭੇਜਿਆ। ਪੰਦਰਵੀਂ ਸਦੀ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸ੍ਰਿਸ਼ਟੀ ਦੇ ਭਲੇ ਵਾਸਤੇ ਅਵਤਾਰ ਧਾਰਿਆ। ਚਾਰ ਉਦਾਸੀਆਂ ਵਿੱਚ ਹਰ ਧਰਮ ਦੇ ਆਗੂਆਂ ਦੇ ਨਾਲ ਮੁਲਾਕਾਤ ਕਰਦੇ ਹੋਏ ਗੁਰੂ ਪਾਤਸ਼ਾਹ ਜੀ ਸ਼ਬਦ ਗੁਰੂ ਦਾ ਉਪਦੇਸ਼ ਕਰਦੇ ਹੋਏ ਇੱਕ ਅਕਾਲ ਪੁਰਖ ਦੇ ਨਾਲ ਅਭੇਦ ਹੋਣ ਦਾ ਗੁਰੂ ਪਾਤਸ਼ਾਹ ਜੀ ਸੰਗਤਾਂ ਨੂੰ ਪਾਤਸ਼ਾਹ ਜੀ ਨੇ ਮਾਰਗ ਸਮਝਾਇਆ। ਆਓ ਇਸ ਪਾਵਨ ਸਥਾਨ ਦੇ ਆਪਾਂ ਦਰਸ਼ਨ ਕਰਦੇ ਹਾਂ ਜੀ, ਨਾਲ ਦੀ ਨਾਲ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਦਰਸ਼ਨ ਕਰੋ, ਆਪ ਜੀ ਨੇ ਸਾਹਮਣੇ ਦਰਸ਼ਨੀ ਡਿਉਢੀ ਦੇ ਦਰਸ਼ਨ ਕੀਤੇ ਨੇ। ਇਸ ਤੋਂ ਅੱਗੇ ਆਪ ਜੀ ਦਰਸ਼ਨ ਕਰੋ ਗੁਰੂ ਪਾਤਸ਼ਾਹ ਜੀ ਦੇ ਇਸ ਪਾਵਨ ਸਥਾਨ ਗੁਰਦੁਆਰਾ ਸ੍ਰੀ ਨਾਨਕ ਝੀਰਾ ਸਾਹਿਬ ਦੇ। ਦੂਜੀ ਉਦਾਸੀ ਦੇ ਸਮੇਂ ਗੁਰੂ ਪਾਤਸ਼ਾਹ ਜੀ ਦੱਖਣ ਦਿਸ਼ਾ ਵੱਲ ਗਏ। ਦੱਖਣ ਦੇਸ਼ ਦੀ ਗੁਰੂ ਪਾਤਸ਼ਾਹ ਜੀ ਨੇ ਦੂਜੀ ਉਦਾਸੀ ਆਰੰਭੀ। ਸੁਲਤਾਨਪੁਰ ਲੋਧੀ ਪੰਜਾਬ ਤੋਂ ਚੱਲ ਕੇ ਗੁਰੂ ਪਾਤਸ਼ਾਹ ਜੀ ਰਾਜਸਥਾਨ, ਮੱਧਿਆ ਪ੍ਰਦੇਸ਼, ਮਹਾਰਾਸ਼ਟਰ ਹੁੰਦੇ ਹੋਏ ਬਿਦਰ ਪਹੁੰਚੇ, ਜਿੱਥੇ ਚਸ਼ਮਾ ਚੱਲ ਰਿਹਾ ਹੈ, ਇੱਥੇ ਆਸਣ ਲਾਇਆ। ਬਿਦਰ ਦੀ ਜਨਤਾ ਦਰਸ਼ਨਾਂ ਵਾਸਤੇ ਆਈ। ਸਾਰਿਆਂ ਨੇ ਮਿਲ ਕੇ ਬੇਨਤੀ ਕੀਤੀ, ਸਤਿਗੁਰੂ ਜੀ ਆਪ ਜੀ ਸੰਸਾਰੀ ਜੀਵਾਂ ਦਾ ਉਧਾਰ ਕਰ ਰਹੇ ਹੋ, ਸਾਡੇ ਉੱਤੇ ਵੀ ਕਿਰਪਾ ਕਰੋ। ਇਸ ਧਰਤੀ ਦੇ ਵਿੱਚ ਪਾਣੀ ਨਹੀਂ ਹੈ, ਜੋ ਪਾਣੀ ਹੈ ਉਹ ਖਾਰਾ ਹੈ, ਸਾਨੂੰ ਮਿੱਠੇ ਜਲ ਦਾ ਪ੍ਰਵਾਹ ਬਖਸ਼ੋ। ਸਤਿਗੁਰਾਂ ਨੇ ਸਾਰਿਆਂ ਦੀ ਬੇਨਤੀ ਪ੍ਰਵਾਨ ਕੀਤੀ। ਪ੍ਰਵਾਨ ਕਰਦਿਆਂ ਸਤਿ ਕਰਤਾਰ ਦਾ ਉਚਾਰਨ ਕੀਤਾ ਤੇ ਆਪਣਾ ਸੱਜਾ ਪੈਰ ਪਹਾੜੀ ਦੇ ਨਾਲ ਛੁਹਾਇਆ। ਆਪ ਜੀ ਜਿਸ ਸਥਾਨ ਤੇ ਦਰਸ਼ਨ ਕਰ ਰਹੇ ਹੋ ਇਸ ਸਥਾਨ ਤੇ ਜਦੋਂ ਪਾਤਸ਼ਾਹ ਜੀ ਨੇ ਛੁਹਾਇਆ ਤਾਂ ਇੱਥੋਂ ਮਿੱਠਾ ਜਲ ਚੱਲ ਪਿਆ। ਦਰਸ਼ਨ ਕਰੋ, ਇੱਥੋਂ ਸੰਗਤਾਂ ਹੁਣ ਜਲ ਛਕਦੀਆਂ ਨੇ ਤੇ ਉਹ ਜਲ ਅੱਜ ਵੀ ਉਸੇ ਤਰ੍ਹਾਂ ਉਹ ਚਸ਼ਮਾ ਚੱਲ ਰਿਹਾ ਹੈ। ਆਪ ਜੀ ਦਰਸ਼ਨ ਕਰੋ। ਅਪ੍ਰੈਲ ਪੰਦਰਾਂ ਸੌ ਬਾਰਾਂ ਤੋਂ ਮਿੱਠਾ ਚਸ਼ਮਾ ਚੱਲ ਰਿਹਾ ਹੈ, ਜੋ ਕਿ ਉਸੇ ਤਰ੍ਹਾਂ ਅੱਜ ਵੀ ਪੂਰਾ ਸ਼ਹਿਰ, ਪੂਰਾ ਇਲਾਕਾ ਉਸ ਚਸ਼ਮੇ ਨੂੰ ਉਸੇ ਜਗ੍ਹਾ ਤੋਂ ਜਲ ਮਿੱਠਾ ਛਕ ਰਿਹਾ ਹੈ।
ਸਾਰਾ ਬਿਦਰ ਸ਼ਹਿਰ ਪਾਣੀ ਪੀਣ ਵਾਸਤੇ ਇੱਥੋਂ ਲੈਂਦਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਥੇ ਸਿੱਖੀ ਦਾ ਬੀਜ ਬੀਜਿਆ। ਦਰਸ਼ਨ ਕਰੋ ਜੀ ਇਸ ਪਾਵਨ ਸਥਾਨ ਦੇ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਪੰਥ ਦਾ ਨਿਰਮਾਣ ਕੀਤਾ, ਤਾਂ ਗੁਰੂ ਪਾਤਸ਼ਾਹ ਜੀ ਦਾ ਪੰਜਵਾਂ ਪਿਆਰਾ ਪਿਆਰਾ ਭਾਈ ਸਾਹਿਬ ਸਿੰਘ ਜੀ ਇੱਥੋਂ ਹੀ ਇਸੇ ਧਰਤੀ ਤੋਂ ਜਾ ਕੇ ਪੰਜ ਪਿਆਰਿਆਂ ਦੇ ਵਿੱਚ ਹਾਜ਼ਰ ਹੋਇਆ। ਜਦੋਂ ਗੁਰੂ ਪਾਤਸ਼ਾਹ ਜੀ ਨੇ ਵਾਰੋ ਵਾਰੀ ਆਵਾਜ਼ ਮਾਰੀ ਕਿ ਮੈਨੂੰ ਹੁਣ ਇੱਕ ਸਿਰ ਦੀ ਲੋੜ ਹੈ, ਤਾਂ ਪੰਜਵੀਂ ਵਾਰੀ ਦੇ ਵਿੱਚ ਭਾਈ ਸਾਹਿਬ ਸਿੰਘ ਜੀ ਖੜ੍ਹੇ ਹੋ ਕੇ ਗਏ, ਜਿਨ੍ਹਾਂ ਨੇ ਗੁਰੂ ਪਾਤਸ਼ਾਹ ਜੀ ਦੇ ਅੱਗੇ ਆਪਣਾ ਸਿਰ ਭੇਟ ਕੀਤਾ। ਦਰਸ਼ਨ ਕਰੋ, ਇਸੇ ਹੀ ਧਰਤੀ ਤੋਂ ਭਾਈ ਸਾਹਿਬ ਸਿੰਘ ਜੀ ਪੰਜ ਪਿਆਰਿਆਂ ਦੇ ਵਿੱਚੋਂ ਪੇਸ਼ ਹੋਏ ਸੀ। ਆਪ ਜੀ ਦਰਸ਼ਨ ਕਰੋ, ਉਹਨਾਂ ਦੀ ਯਾਦ ਦੇ ਵਿੱਚ ਵੀ ਇੱਕ ਪਾਵਨ ਅਸਥਾਨ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਬਿਲਕੁਲ ਇਸੇ ਗੁਰਦੁਆਰਾ ਸਾਹਿਬ ਤੋਂ ਥੋੜ੍ਹੀ ਦੂਰੀ ਦੇ ਉੱਪਰ ਬਣਿਆ ਹੋਇਆ ਹੈ। ਆਪ ਜੀ ਨੂੰ ਇਸੇ ਹੀ ਪੇਜ ਦੇ ਉੱਪਰ ਉਸ ਪਾਵਨ ਸਥਾਨ ਦੇ ਵੀ ਦਰਸ਼ਨ ਕਰਾਵਾਂਗੇ। ਸਾਹਮਣੇ ਦਰਸ਼ਨ ਕਰੋ ਇਸ ਗੁਰਦੁਆਰਾ ਸਾਹਿਬ ਜੀ ਦਾ ਮੁੱਖ ਦਰਬਾਰ ਸਾਹਿਬ, ਜਿੱਥੇ ਲੱਖਾਂ ਸੰਗਤਾਂ ਹਰ ਰੋਜ਼ ਗੁਰੂ ਪਾਤਸ਼ਾਹ ਜੀ ਦੇ ਪਾਵਨ ਦਰਸ਼ਨਾਂ ਦੇ ਵਾਸਤੇ ਆਉਂਦੀਆਂ ਨੇ ਤੇ ਸੰਗਤਾਂ ਇਸ ਪਾਵਨ ਸਥਾਨ ਤੇ ਆ ਕੇ ਦਰਸ਼ਨ ਕਰਦੀਆਂ ਨੇ ਤੇ ਸੰਗਤਾਂ ਦੀਆਂ ਮਨੋਕਾਮਨਾਵਾਂ ਇਸੇ ਸਥਾਨ ਤੇ ਪੂਰੀਆਂ ਹੁੰਦੀਆਂ ਨੇ। ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਮੇਨ ਦਰਬਾਰ ਸਾਹਿਬ ਤੇ ਇਸ ਸਥਾਨ ਤੇ ਜਿਸ ਵੀ ਸੰਗਤ ਨੇ ਦੇਗ ਕਰਵਾਉਣੀ ਹੈ ਤਾਂ ਇੱਥੋਂ ਦੇਗ ਹੁੰਦੀ ਹੈ। ਤੇ ਸੱਜੇ ਪਾਸੇ ਆਪ ਜੀ ਲੰਗਰ ਹਾਲ ਦੇ ਦਰਸ਼ਨ ਕਰੋ ਜੀ। ਆਓ ਆਪ ਜੀ ਨੂੰ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਜੁਗੋ ਜੁਗ ਅਟਲ ਚਬਰ ਛਤਰ ਤਖਤਾਂ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਦਰਸ਼ਨ ਕਰੋ ਜੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਨੂੰ ਇਸ ਪਾਵਨ ਸਥਾਨ ਦੇ ਦਰਸ਼ਨ ਹੋਣ ਤੇ ਇਤਿਹਾਸ ਦੇ ਬਾਰੇ ਹਰ ਇੱਕ ਨੂੰ ਪਤਾ ਲੱਗੇ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖੋ ਤੇ ਇਸ ਵੀਡੀਓ ਬਾਰੇ ਆਪਣੇ ਸੁਝਾਅ ਵੀ ਦਿਓ। ਵਾਹਿਗੁਰੂ ਜੀ ਕਾ ਖਾਲਸਾ।